ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਕੂਲਾਂ ਨੂੰ ਮੰਦਰ ਕਿਹਾ ਜਾਂਦਾ ਹੈ। ਸਕੂਲ ਨੇ ਜਿਹੜੇ ਅਜਿਹੀ ਜਗ੍ਹਾ ਹੁੰਦੇ ਨੇ, ਅਜਿਹੀ ਥਾਂ ਹੁੰਦੇ ਨੇ ਜਿੱਥੇ ਬੱਚਿਆਂ ਦਾ ਭਵਿੱਖ ਬਣਦਾ ਹੈ ਤੇ ਸਕੂਲਾਂ ਦੇ ਵਿੱਚੋਂ ਹੀ ਪੜ੍ਹ ਕੇ ਬੱਚੇ ਨੇ ਜਿਹੜੇ ਵੱਡੇ ਵੱਡੇ ਅਫਸਰ ਲੱਗਦੇ ਨੇ, ਡਾਕਟਰ ਬਣਦੇ ਨੇ ਤੇ ਵੱਡੀਆਂ ਪਦਵੀਆਂ ਹਾਸਲ ਕਰਦੇ ਨੇ। ਤੇ ਜੇਕਰ ਉਹੀ ਸਕੂਲਾਂ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੋ ਜਾਵੇ ਤਾਂ ਫਿਰ ਕਹਿ ਸਕਦੇ ਹਾਂ ਵੱਡੇ ਸਵਾਲ ਤਾਂ ਜ਼ਰੂਰ ਉੱਠਦੇ ਨੇ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਆਂਗਨਵਾੜੀ ਦੇ ਵਿੱਚ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਉਸ ਆਂਗਨਵਾੜੀ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੈ ਕਿ ਕਿਸੇ ਵੀ ਹਾਲਾਤ ਦੇ ਵਿੱਚ ਉਸ ਦੀ ਛੱਤ ਡਿੱਗ ਸਕਦੀ ਹੈ ਔਰ ਸੱਪਾਂ ਦਾ ਡਰ ਹੈ ਜਿਹੜਾ ਦਿਨ ਬ ਦਿਨ ਉੱਥੇ ਵੱਧਦਾ ਜਾ ਰਿਹਾ ਹੈ, ਕਿਉਂਕਿ ਮੌਨਸੂਨ ਦੇ ਦਿਨਾਂ ਦੇ ਵਿੱਚ ਅਜਿਹੇ ਜੀਵ ਨੇ ਜਿਹੜੇ ਆਪਣੀਆਂ ਖੁੱਡਾਂ ਤੋਂ ਬਾਹਰ ਆਉਂਦੇ ਰਹਿੰਦੇ ਨੇ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਹੋਏ ਪਏ ਨੇ। ਤਾਂ ਬਿਲਕੁਲ ਪ੍ਰਾਇਮਰੀ ਸਕੂਲ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ ਹੈ, ਹੋਰ ਬਹੁਤ ਸਾਰੇ ਅਲਟਰਨੇਟਿਵ ਸੋਲੂਸ਼ਨ ਲੱਭੇ ਜਾ ਸਕਦੇ ਨੇ। ਹਾਂ, ਪਰ ਆਖਿਰਕਾਰ ਇਸ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ ਕਰ ਕੀ ਰਹੇ ਨੇ?
ਜੀ, ਮੈਂ ਜੀ ਐਕਸ ਮੈਂਬਰ ਪੰਚਾਇਤ ਪਿੰਡ ਸਾਂਦਾ ਮੋਜਾ ਤੇ ਮੇਰੀ ਮਿਸਿਜ ਐਕਸ ਸਰਪੰਚ ਸਾਂਦਾ ਮੋਜਾ। ਸਾਡੇ ਕਾਰਜਕਾਲ ਦੌਰਾਨ ਆਂਗਣਵਾੜੀ ਸੈਂਟਰ ਦਾ ਹੀ ਮਤਾ ਪਾਇਆ ਤੇ ਪਾਸ ਕਰਾਇਆ ਨਰੇਗਾ ਚੋਂ ਜੀ। ਪਾਸ ਕਰਾ ਕੇ ਤੇ ਇਹਦੀ ਸ਼ੁਰੂਆਤ ਕੀਤੀ ਆ ਜੀ। 1.5 ਸਾਲ ਹੋ ਗਿਆ ਜੀ ਇਹ ਪ੍ਰੋਜੈਕਟ ਬੰਦ ਹੋਏ ਨੂੰ। ਸਾਨੂੰ ਇਹ ਪਤਾ ਨਹੀਂ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਵੀ ਕਿਉਂ ਬੰਦ ਕੀਤਾ ਗਿਆ। ਇਹਦੇ ਵਿੱਚ ਇੱਕ ਕਮਰਾ, ਇੱਕ ਕਿਚਨ, ਇੱਕ ਬਾਥਰੂਮ ਹੈ ਜੀ। ਦੂਜੇ ਪਾਸੇ ਆਂਗਣਵਾੜੀ ਸੈਂਟਰ ਚੱਲ ਰਿਹਾ ਜੀ। ਖਸਤਾ ਹਾਲਤ ਗ੍ਰਾਮ ਪੰਚਾਇਤ ਦੀ ਜਿਹੜਾ ਬਿਲਡਿੰਗ ਸਾਡੀ ਪੁਰਾਣੀ ਆ ਜੀ, ਉਹਦੇ ਵਿੱਚ ਬੱਚੇ ਸੱਪਾਂ ਦੇ ਛਾਇਆ ਹੇਠ ਉੱਥੇ ਦਿਨ ਬਤੀਤ ਕਰਦੇ ਆ, ਪੜ੍ਹਾਈ ਕਰਦੇ ਆ ਆਪਦੀ ਜੀ। ਇੱਕ ਪਾਸੇ ਤਾਂ ਆਪਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਦੂਜੇ ਪਾਸੇ ਸਰਕਾਰ ਨੇ ਐਡੇ ਐਡੇ ਬੋਰਡ ਲਾਏ ਆ ਜੀ, ਅਸੀਂ ਇਹ ਕਰਤਾ ਉਹ ਕਰਤਾ। ਆ ਦੇਖੋ ਸਾਡੀਆਂ ਬਿਲਡਿੰਗਾਂ ਵੇਖੋ ਆ ਕੇ।
ਮਸ਼ਹੂਰੀਆਂ ਕਰੀ ਜਾ।
ਹਾਂਜੀ, ਸਾਡੀਆਂ ਬਿਲਡਿੰਗਾਂ ਵੇਖੋ ਜੀ। ਆ ਮੈਂ ਬਾਥਰੂਮ ਦਿਖਾਏ ਭਾਈ ਨੂੰ ਜੀ, ਇੱਕ ਉਹ ਬਾਥਰੂਮ ਦੇ ਢੱਕਣ ਟੁੱਟੇ ਹੋਏ ਆ, ਇੱਕ ਤਾਂ ਹੈ ਹੀ ਨਹੀਂ ਜੀ। ਉਹਦੇ ਵਿੱਚ ਬਾਲ ਵੀ ਡਿੱਗੀ ਹੋਈ ਆ, ਉਹ ਬੱਚੇ ਖੇਡਦੇ ਕਰਕੇ ਉਹ ਤੋਂ ਗੇਂਦ ਗਈ ਆ। ਕੱਲ੍ਹ ਨੂੰ ਬੱਚਾ ਕੋਈ ਗੇਂਦ ਕੱਢਣ ਗਿਆ, ਵਿੱਚ ਡਿੱਗਿਆ। ਉਹ ਕਰੀਬ 5-6 ਫੁੱਟ ਡੂੰਘਾ ਹੁੰਦਾ ਜੀ, 7 ਫੁੱਟ।
ਖੁੱਲ੍ਹਾ ਛੱਡਿਆ।
ਖੁੱਲ੍ਹਾ ਛੱਡਿਆ ਹੋਇਆ ਜੀ ਉੱਥੇ, ਨਾਲੇ ਗੰਦਗੀ ਆ ਜੀ, ਉੱਥੇ ਵੇਸਟਿੰਗ ਆਣੀ ਹੈ, ਬੱਚਾ ਵੀ ਡਿੱਗਿਆ, ਬੱਚਾ ਲੱਭਾ ਨਹੀਂ। ਦੂਜੀ ਜੀ ਪੁਰਾਣੀ ਬਿਲਡਿੰਗ, ਖਸਤਾ ਬਿਲਡਿੰਗ ਆ, ਉਹਦੇ ਵਿੱਚ ਕੂੜਾ ਕਰਕਟ ਪਿਆ ਜੀ ਤੇ ਉੱਥੇ ਵੀ ਸੱਪਾਂ ਦਾ ਥਾਂ ਬਣਾਇਆ ਹੋਇਆ। ਇੱਕ ਉਹਨੂੰ ਕਰੈਕ ਆ ਜੀ, ਤੇੜਾਂ ਆਈਆਂ ਹੋਈਆਂ, ਕਿਸੇ ਟਾਈਮ ਵੀ ਬਿਲਡਿੰਗ ਮੀਂਹ ਕਣੀ ਨਾਲ ਹਨੇਰੀ ਨਾਲ ਡਿੱਗ ਸਕਦੀ। ਇੱਥੇ ਬੱਚੇ ਪ੍ਰਾਇਮਰੀ ਖਸਤਾ ਹਾਲਤ ਬਿਲਡਿੰਗ ਦੀ, ਇੱਥੇ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹਦੇ ਆ ਜੀ, ਉਹ ਵੀ ਖੇਡਦੇ ਆ।
ਖਸਤਾ ਹਾਲਤ ਬਿਲਡਿੰਗ ਜਿਹੜੀ।
ਆਂਗਣਵਾੜੀ ਦੇ ਛੋਟੇ ਛੋਟੇ ਬੱਚੇ ਉਹ ਵੀ ਇੱਥੇ ਖੇਡਦੇ ਆ ਜੀ। ਕਿਸੇ ਟਾਈਮ ਵੀ ਹਾਦਸਾ ਵਾਪਰ ਸਕਦਾ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਆਪਾਂ ਐਡੇ ਐਡੇ ਬੋਰਡ ਲਾ ਕੇ ਆਪਾਂ ਕਹਿੰਦੇ ਸਰਕਾਰ ਨੇ ਇਹ ਕਰਤਾ, ਇਹ ਸਾਡੇ ਸਕੂਲ ਦਾ ਹਾਲਤ ਵੇਖੋ ਜੀ। ਇੱਥੇ ਸਕੂਲ ਦੇ ਵਿੱਚ ਪਾਣੀ ਖੜ੍ਹ ਜਾਂਦਾ ਜੀ, ਇੰਨਾ ਨੀਵਾਂ, ਇੱਥੇ ਬੱਚੇ ਪਾਣੀ ਦੇ ਵਿੱਚ। ਆਹ ਥੋੜ੍ਹੀ ਗਲੀ ਬਣਾਈ ਹੁਣ ਮੈਡਮ ਨੇ ਕੋਲੋਂ ਪੈਸੇ ਜਿਹੜੇ ਇਹਨੂੰ ਗ੍ਰਾਂਟ ਆਈ ਆ ਤੇ ਉਹ ਪੱਕੀ ਕਰਕੇ ਉੱਚੀ ਕੀਤੀ ਆ, ਨਹੀਂ ਤੇ ਇਹ ਸਕੂਲ ਦਾ ਵੀ ਬੁਰਾ ਹਾਲ ਸੀ। ਪ੍ਰਸ਼ਾਸਨ ਨੂੰ ਬੇਨਤੀ ਵੀ ਸਾਡੇ ਸਕੂਲ ਦਾ ਡਿਵੈਲਪਮੈਂਟ ਕੀਤੀ ਜਾਵੇ ਤੇ ਜਿਹੜਾ ਆਂਗਨਵਾੜੀ ਸੈਂਟਰ ਅਸੀਂ ਪਾਸ ਕਰਾਇਆ ਸੀ, ਇਹਦਾ ਕੰਮ ਸ਼ੁਰੂ ਕਰਾ ਕੇ ਤੇ ਬੱਚਿਆਂ ਨੂੰ ਸੱਪਾਂ ਦੇ ਛਾਏ ਹੇਠੋਂ ਪਾਸ ਕੀਤਾ ਜਾਵੇ।
ਕਿਉਂ ਰੁਕ ਗਿਆ? ਕਾਰਨ ਕੀ? ਸਰਕਾਰਾਂ ਬਦਲੀਆਂ, ਰੁਕਿਆ ਕਿ ਕੀ ਕਾਰਨ ਹੈ?
ਨਹੀਂ ਜੀ, ਇਸ ਬਾਰੇ ਮੈਨੂੰ ਨਹੀਂ ਨੌਲੇਜ। ਮੈਂ ਤਾਂ ਪ੍ਰਸ਼ਾਸਨ ਨੂੰ ਜ਼ਿੰਮੇਦਾਰ ਠਹਿਰਾਵਾਂਗਾ, ਜਿਨ੍ਹਾਂ ਨੇ ਨਰੇਗਾ 'ਚੋਂ ਪ੍ਰੋਜੈਕਟ ਪਾਸ ਕਰਕੇ ਪ੍ਰੋਜੈਕਟ ਚਲਾ ਚਲਾ ਵੀ ਦਿੱਤਾ, ਨੀਆਂ ਵੀ ਰਖਾ ਦਿੱਤੀਆਂ, ਪਿੱਲਰ ਵੀ ਭਰਤੇ ਆ ਤੇ ਉੱਤੇ ਬੀਮ ਵੀ ਬੰਨ੍ਹਤੇ ਆ ਜੀ। ਇਹ ਹੁਣ ਸਰਕਾਰ ਨੂੰ ਪਤਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਠੇਕੇਦਾਰ ਨੂੰ। ਠੇਕੇਦਾਰ ਤੇ ਦੀਪ ਸਿੰਘ ਠੇਕੇਦਾਰ ਸੀ, ਉਹ ਚਲੇ ਗਿਆ ਜੀ, ਪਤਾ ਨਹੀਂ ਕਿਹੜੀਆਂ ਵਜ੍ਹਾ ਕਰਕੇ ਚਲੇ ਗਿਆ। ਅਸੀਂ ਤਾਂ ਇਹ 'ਚ ਮਿੱਟੀ ਵਾਦੇ ਕੋਲੋਂ ਸਟਾਈ ਹੈ 6-7 ਟਰਾਲੀਆਂ ਜੀ, ਸਾਡੀ ਉਹਦੀ ਪੇਮੈਂਟ ਠੇਕੇਦਾਰ ਖੜੀ ਆ ਜੀ। ਠੇਕੇਦਾਰ ਨੂੰ ਫੋਨ ਕੀਤਾ, ਕਹਿੰਦਾ ਨਹੀਂ ਭਾਜੀ, ਮੈਨੂੰ ਅਜੇ ਪੇਮੈਂਟ ਨਹੀਂ ਮਿਲਦੀ, ਮੈਂ ਤਾਂ ਨਹੀਂ ਆਉਂਦਾ ਜੀ। ਤੇ ਮੈਂ ਮੀਨੂ ਮੈਡਮ ਬਾਈ ਫੇਸ ਮਿਲਿਆ ਜੀ, ਫੋਨ ਤੇ ਵੀ ਕੰਟੈਕਟ ਕੀਤਾ ਜੀ ਮੀਨੂ ਮੈਡਮ ਨੂੰ। ਕਹਿੰਦੇ ਭਾਜੀ ਅੱਜ ਕਿ ਤਲਾਂ ਕਰਦੇ, ਮੈਨੂੰ ਅੱਜ 2 ਮਹੀਨੇ ਹੋ ਗਏ ਗੇੜੇ ਮਾਰਦਿਆਂ ਨੂੰ।
ਨਹੀਂ ਕਰਦੇ?
ਨਹੀਂ ਕਰਦਾ ਜੀ, ਕੋਈ ਗੱਲਬਾਤ ਨਹੀਂ।
ਸਰੀਏ ਕੀ ਕਿਸ ਤਰ੍ਹਾਂ ਦੇ ਪੋਜੀਸ਼ਨ 'ਚ ਪਏ ਨੇ?
ਹਾਂਜੀ।
ਸਰੀਏ ਜਿਹੜੇ ਇਹਨਾਂ ਦੇ ਪ੍ਰੋਜੈਕਟ ਦੇ ਸਰੀਏ?
ਹਾਂਜੀ, ਇੱਕ ਜੀ ਪ੍ਰੋਜੈਕਟ ਬੇਸਮੈਂਟ ਬਣਾਇਆ ਸੀ, ਮਤਾ ਪਾਇਆ ਸੀ ਪੂਰੇ ਕਰਕਟ ਵਾਲਾ ਜੀ, ਉਹ ਵੀ ਨਰੇਗਾ ਜੋ ਪਾਸ ਪਾਸ ਮੇਰੇ ਸਾਡੇ ਕਾਰਜਕਾਲ ਪਾਸ ਹੋਇਆ ਜੀ। ਉਹ ਵੀ ਉੱਥੇ ਅਧੂਰਾ, ਉਹਦੀ ਨੀਂਹ ਨਹੀਂ ਰੱਖੀ ਜੀ। ਉਹਦਾ ਸ਼ਾਇਦ ਕਾਗਜ਼ਾਂ 'ਚ ਬਣ ਗਿਆ ਹੋਵੇ ਤਾਂ ਵੱਡੀ ਗੱਲ ਨਹੀਂ, ਪਰ ਉਹਦਾ ਕੋਈ ਨਹੀਂ
ਸਰੀਏ ਗਲਣ ਤੱਕ ਵੀ ਤਿਆਰ ਹੋ ਗਏ ਨੇ?
ਹਾਂਜੀ, ਆਹ ਜਿਹੜੀ ਬਿਲਡਿੰਗ ਆਂਗਣਵਾੜੀ ਆ ਜੀ, ਇਹਦੇ ਸਰੀਏ ਗਲਣ ਤੱਕ ਹੋ ਗਿਆ ਜੀ। ਤੁਸੀਂ ਵੇਖ ਸਕਦੇ ਆ, ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਜੀ। ਤੇ ਜਦੋਂ ਕੱਲ੍ਹ ਨੂੰ ਇਹਦੇ ਫਿਰ ਇਹਨੂੰ ਉਸਾਰੀ ਕੀਤੀ ਠੇਕੇਦਾਰ ਨੇ, ਤਾਂ ਉਸੇ ਲਾਲਚ ਆ ਕੇ ਇਦਾਂ ਹੀ ਰੱਖਦੇ ਨੇ, ਕੱਲ੍ਹ ਨੂੰ ਕੱਲ੍ਹ ਨੂੰ ਫਿਰ ਕੋਈ ਐਕਸੀਡੈਂਟ ਹੋ ਸਕਦਾ ਜੀ।
ਹੋ ਜਾਏਗੀ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਆਪਦੇ ਧਿਆਨ ਵਿੱਚ ਲਿਆ ਕੇ ਤੇ ਬਿਲਡਿੰਗ ਤਿਆਰ ਕੀਤੀ ਜਾਵੇ ਤੇ ਇਹ ਜੀ ਪਿੰਡ ਸਾਂਦਾ ਮੋਜਾ।
ਕਿਹੜੇ ਪਿੰਡ ਦਾ ਮਸਲਾ? ਸਾਂਦਾ ਮੋਜਾ।
ਹਾਂਜੀ।
ਠੀਕ, ਵੀ ਤਿਆਰ ਹੋਣੀ ਚਾਹੀਦੀ।
ਨਾ, ਤਿਆਰ ਹੋਣੀ ਚਾਹੀਦੀ ਹੈ ਇਹ ਜੀ।
ਬੱਚੇ ਆਪਦਾ ਜਿਹੜਾ ਲਾਭ
ਬੱਚੇ ਆਪਦਾ ਜਿਹੜਾ ਸੱਪੇ ਦੇ ਸਾਏ ਹੋਏ ਹੈ, ਇਹ ਨਿਕਲ ਕੇ ਤੇ ਆਪਦਾ ਚੰਗੀ ਜ਼ਿੰਦਗੀ ਬਤੀਤ ਕਰ ਸਕਣ, ਆਪਦੀ ਪੜ੍ਹਾਈ ਕਰ।
ਸੱਪ ਨਿਕਲਦੇ ਨੇ ਅੰਦਰੋਂ?
ਹਾਂਜੀ, ਇਹਦੋਂ ਸੱਪ ਨਿਕਲਦੇ ਜੀ। ਇੱਕ ਦੋ ਵਾਰੀ ਚੋਰੀ ਵੀ ਹੋ ਗਈ ਹੈ ਜੀ ਉੱਥੇ ਬਿਲਡਿੰਗ ਦੀਆਂ ਬਾਰੀਆਂ ਟੁੱਟੀਆਂ ਜੀ, ਚੋਰ। ਤੁਸੀਂ ਉਹ ਬਿਲਡਿੰਗ ਵੇਖਣੀ ਆ, ਦੂਜੀ ਆ ਆਪਣੀ ਪੰਚਾਇਤ ਦੀ ਬਿਲਡਿੰਗ, ਬਾਰੀਆਂ ਤੋੜ ਕੇ ਚੋਰ ਲੈ ਗਏ, ਪੱਖਾ ਵੀ ਲਾਹ ਕੇ ਲੈ ਗਏ, ਵਿੱਚ ਇੱਟਾਂ ਪਈਆਂ ਜੀ, ਦੂਜੇ ਕਮਰੇ ਇੱਟਾਂ ਪਈਆਂ ਜੀ, ਸੱਪਾਂ ਦਾ ਥਾਂ ਬਣਿਆ ਹੋਇਆ ਜੀ। ਨਿੱਕੇ ਨਿੱਕੇ ਬੱਚਿਆਂ ਨੂੰ ਸੱਪ ਦਾ ਨਹੀਂ ਪਤਾ, ਕੱਲ੍ਹ ਨੂੰ ਕੀੜਾ ਪਤੰਗਾ ਕੋਈ ਲੜ ਕੇ ਕੋਈ ਐਕਸੀਡੈਂਟ ਹੋ ਸਕਦਾ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਕੱਲ੍ਹ ਕੋਈ ਮੇਰੇ ਪਿੰਡ ਦਾ ਨੁਕਸਾਨ ਹੋ ਗਿਆ ਸਾਂਦਾ ਮੋਜਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਜੀ। ਮੈਂ ਕਿਸੇ ਪਾਰਟੀ ਬਾਜੀ ਦਾ ਕਰਕੇ ਨਹੀਂ ਆਣਾ, ਸਿਰਫ ਇਹ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਬੇਨਤੀ ਆ ਵੀ ਇਹਨੂੰ ਤਿਆਰ ਕੀਤਾ ਜਾਵੇ।
ਦੇਖੋ ਜੀ, ਆਂਗਣਵਾੜੀ ਜਿਹੜਾ ਮੇਨ ਹੈ, ਛੋਟੇ ਬੱਚੇ ਜੋ ਪਿੰਡਾਂ 'ਚ ਹੈ, ਸਕੂਲਾਂ 'ਚ ਤਾਂ ਆਪਣਾ ਸ਼ਹਿਰਾਂ 'ਚ ਤੁਹਾਨੂੰ ਪਤਾ ਕ੍ਰੈਚ ਵਗੈਰਾ ਬਣੇ ਹੁੰਦੇ, ਉੱਥੇ ਤੇ ਕੋਈ ਪ੍ਰੋਬਲਮ ਨਹੀਂ ਹੁੰਦੀ। ਪਿੰਡਾਂ 'ਚ ਜਿਹੜੇ ਛੋਟੇ ਬੱਚਿਆਂ ਦੀ ਦੇਖਭਾਲ ਹੈ, ਉਹਨੂੰ ਫੀਡਿੰਗ ਚੰਗੀ ਦੇਣ ਵਾਸਤੇ ਬੇਸ ਬਣਦਾ ਹੈ। ਉਹ ਪੰਜਾਬ ਸਰਕਾਰ ਨੇ ਬੜਾ ਤਗੜਾ ਇੱਕ ਇਨੀਸ਼ੀਏਟਿਵ ਲਿਆ ਹੈ with the help of Rural Development। ਸਾਡੇ ਪੇਂਡੂ ਵਿਕਾਸ ਮਹਿਕਮੇ ਨੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨਾਲ ਮਿਲ ਕੇ ਉਹਨਾਂ ਨੇ ਇੱਕ ਪ੍ਰੋਗਰਾਮ ਇਹ ਬਣਾਇਆ ਹੈ, ਉਹਨਾਂ ਦਾ ਕੋਆਰਡੀਨੇਸ਼ਨ ਕਰਕੇ ਕਿ ਉਹ 'ਚ ਅਸੀਂ ਦੋ ਤਿੰਨ ਕੈਟਾਗਰੀਆਂ 'ਚ ਵੰਡੇ ਆਂਗਣਵਾੜੀ। ਇੱਕ ਤੇ ਜਿੱਥੇ ਆਂਗਣਵਾੜੀ ਟੋਟਲੀ ਹੈ ਨਹੀਂ ਸੀਗੇ ਸਾਡੇ ਡਿਸਟ੍ਰਿਕਟ 'ਚ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਗੱਲ ਕਰ ਰਿਹਾ, ਉਹ 'ਚ 42 ਅਸੀਂ ਜਿਹੜੀ ਆਂਗਣਵਾੜੀ centre with the help of ਜ਼ਿਲ੍ਹਾ ਪ੍ਰੋਗਰਾਮ ਅਫਸਰ, ਉਹਨਾਂ ਡਿਪਾਰਟਮੈਂਟ ਦੇ ਨਾਲ ਸਮਾਜਿਕ ਸੁਰੱਖਿਆ ਦੇ, ਅਸੀਂ 42 ਨਵੀਆਂ ਬਣਾ ਰਹੇ ਹਾਂ। 42 ਦੇ ਵਿੱਚ ਇਸ ਵਕਤ ਅਸੀਂ 22 ਜਿਹੜੀ ਆਨਗੋਇੰਗ ਹੈ ਸਾਡੇ, 19 ਸਾਡੀਆਂ ਕੰਪਲੀਟ ਹੋ ਚੁੱਕੀਆਂ ਹੈ।
ਇੱਕ ਅਸੀਂ ਕੈਟਾਗਰੀ ਉਹ ਲਈ ਸੀ ਜਿੱਥੇ ਆਂਗਣਵਾੜੀਆਂ ਸਾਡੀਆਂ ਰੈਂਟਡ ਹੈ, ਕਿਰਾਏ ਤੇ ਹੈ। ਉਹ ਵੀ ਅਸੀਂ ਇੱਕ ਇਨੀਸ਼ੀਏਟਿਵ ਲਿਆ, ਪੰਚਾਇਤਾਂ ਨੂੰ ਕਿਹਾ ਕਿ ਉਹਨਾਂ ਵਾਸਤੇ ਜਗ੍ਹਾ ਲਓ, ਜਗ੍ਹਾ ਆਇਡੈਂਟੀਫਾਈ ਕਰਕੇ ਉੱਥੇ ਨਵੀਆਂ ਅਸੀਂ ਬਣਾ ਸਕੀਏ। ਤੇ ਉਹ 'ਚੋਂ ਵੀ ਅਸੀਂ ਲਗਭਗ ਸਾਡੇ ਕੋਲ 10 ਰੈਜ਼ੋਲੂਸ਼ਨ ਆ ਗਏ ਜਿੱਥੇ ਅਸੀਂ ਆਇਡੈਂਟੀਫਾਈ ਕਰ ਲਈਆਂ, ਜਿੱਥੇ ਅਸੀਂ ਰੈਂਟਡ ਹੈ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਨਵੀਆਂ ਬਣਾ ਕੇ ਦੇਵਾਂਗੇ। ਇੱਕ ਸੀ ਉਹਨਾਂ ਕੋਲ ਅਸੀਂ ਇੱਕ ਮੰਗਿਆ ਸੀਗਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਤੋਂ ਕਿ ਤੁਹਾਡੀਆਂ ਜਿਹੜੀਆਂ ਖਸਤਾ ਹਾਲਤ 'ਚ, ਤੁਹਾਡੀਆਂ ਕੀ ਬੈਡ ਕੰਡੀਸ਼ਨ 'ਚ ਹੈ ਜਿਹੜੀ ਆਂਗਣਵਾੜੀਆਂ, ਉਹਦੀ ਸਾਨੂੰ ਲਿਸਟ ਪ੍ਰੋਵਾਈਡ ਕਰੋ, ਉਹ ਵੀ ਅਸੀਂ ਤੁਹਾਨੂੰ ਰੈਨੋਵੇਟ ਕਰਕੇ ਜਾਂ ਉਹਨੂੰ ਚੰਗੀਆਂ ਨਵੀਆਂ ਬਣਾ ਕੇ ਦਵਾਂਗੇ ਜਿੱਥੇ ਤੱਕ ਪੋਸੀਬਲ ਹੈ। ਉਹ 'ਚ ਸਾਨੂੰ ਇੱਕ 25 ਆਂਗਣਵਾੜੀ ਦੀ ਲਿਸਟ ਪ੍ਰਾਪਤ ਹੋਈ ਸੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ। ਉਹ 'ਚੋਂ ਅਸੀਂ ਸੱਤ ਰੈਜ਼ੋਲੂਸ਼ਨ ਪਾ ਲਏ ਹੈ ਕਿ ਜਿੱਥੇ ਅਸੀਂ ਉਹ ਵੀ ਅਸੀਂ ਉਹਨਾਂ ਨੂੰ ਨਵੀਆਂ ਬਣਾ ਕੇ ਦਵਾਂਗੇ ਜਿਹੜੀ ਬਿਲਕੁਲ ਬੈਡ ਕੰਡੀਸ਼ਨ ਹੈ, ਖਸਤਾ ਹਾਲਤ 'ਚ ਹੈ। ਇੱਕ ਅਸੀਂ ਕੈਟਾਗਰੀ ਲਈ ਸੀ ਜਿੱਥੇ ਓਵਰਕਰਾਊਡਡ, ਓਵਰਕਰਾਊਡਡ ਮੀਨ ਕਿ ਬੱਚੇ ਜ਼ਿਆਦਾ ਨੇ ਤੇ ਬਿਲਡਿੰਗ ਇੱਕ ਹੈ। ਉਹ ਅਸੀਂ ਵੀ ਆਇਡੈਂਟੀਫਾਈ ਕਰਾਇਆ ਸੀ, ਇੱਕ ਸਰਵੇ ਕਰਾ ਕੇ ਇੱਕ ਉਹਨਾਂ ਕੋਲ ਰਿਪੋਰਟ ਲਈ ਸੀ। ਉਹਨਾਂ ਨੇ ਸਾਨੂੰ ਉਹ 'ਚ ਵੀ 25 ਦੱਸੀਆਂ ਸੀਗੀਆਂ ਪੂਰੇ ਜ਼ਿਲ੍ਹੇ ਫਿਰੋਜ਼ਪੁਰ 'ਚ। 25 ਦੇ ਵਿੱਚੋਂ ਅਸੀਂ ਇਸ ਵਕਤ 16 ਦੇ ਅਸੀਂ ਰੈਜ਼ੋਲੂਸ਼ਨ ਲੈ ਲਏ ਹੈ, ਜਿੱਥੇ ਅਸੀਂ ਇੱਕ ਇੱਕ ਹੋਰ ਐਡੀਸ਼ਨਲ ਉਹਨਾਂ ਨੂੰ ਬਿਲਡਿੰਗ ਬਣਾ ਕੇ ਦੇਵਾਂਗੇ, ਤਾਂ ਕਿ ਜਿਹੜੀ ਸਾਡੀ ਪੇਂਡੂ ਵਿਕਾਸ ਮਹਿਕਮਾ ਜਿਹੜਾ ਕਿ ਸਾਡਾ ਪੇਂਡੂ ਮੇਨ ਸਾਡਾ ਪਿੰਡਾਂ ਦਾ ਬੇਸ ਹੈ, ਜਿਹਨਾਂ ਦੇ ਛੋਟੇ ਬੱਚੇ ਆ, ਉਹਦੀ ਗਰੋਥ ਅਪ ਚੰਗੀ ਹੋ ਸਕੇ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ।